ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈ, ਉਹ ਇਹ ਵਿਸ਼ਾ ਹੈ ਵੀ ਮੌਕੇ ਦੇ ਉੱਤੇ ਬੋਲਿਆ ਹੋਇਆ ਸੱਚ ਸੱਚ ਹੈ ਤੇ ਮੌਕਾ ਨਿਕਲ ਜਾਣ ਤੋਂ ਬਾਅਦ ਬੋਲਿਆ ਹੋਇਆ ਸੱਚ ਝੂਠ ਨਾਲੋਂ ਵੀ ਬਦਤਰ ਹੈ। ਮੌਕੇ ਦੇ ਉੱਤੇ ਕੀਤੀ ਹੋਈ ਹੈਲਪ ਤੇ ਹੈਲਪ ਹੈ, ਪਰ ਮੌਕਾ ਨਿਕਲ ਜਾਣ ਤੋਂ ਬਾਅਦ ਕੀਤੀ ਹੋਈ ਹੈਲਪ ਉਹਦਾ ਵੀ ਜ਼ੀਰੋ ਅਰਥ ਹੀ ਰਹਿ ਜਾਂਦਾ ਹੈ। ਖੈਰ, ਮੈਂ ਇੱਕ ਦੋ ਉਦਾਹਰਨਾਂ ਤੁਹਾਡੇ ਸਾਹਮਣੇ ਰੱਖ ਦੇਣਾ ਵੀ ਮੰਨ ਲਓ ਤੁਸੀਂ ਰੇਲਵੇ ਸਟੇਸ਼ਨ ਤੇ ਖਲੋਤੇ ਹੋ ਕਿਧਰੇ, ਔਰ india ਦੇ ਅੰਦਰ ਅਕਸਰ ਲੋਕਾਂ ਦੀ ਆਦਤ ਹੁੰਦੀ ਹੈ ਸਿੱਧੇ ਰਾਹ ਤੋਂ ਨਹੀਂ ਜਾਣਾ, ਪੁਲ ਦੇ ਉੱਤੋਂ ਦੀ ਨਹੀਂ ਜਾਣਾ, ਲਾਈਨਾਂ ਦੇ ਵਿੱਚੋਂ ਦੀ ਅਗਲੇ ਪਾਸੇ ਜਾਣਾ ਹੈ, ਟਰੈਕ ਪਾਰ ਕਰਨੇ ਨੇ। ਕੋਈ ਬੰਦਾ, ਕੋਈ ਬੱਚਾ, ਕੋਈ ਤ੍ਰੀਮਤ ਲਾਈਨਾਂ ਦੇ ਵਿੱਚੋਂ ਦੀ ਪਰਲੇ ਟਰੈਕ ਤੇ ਜਾਣ ਦੀ ਕੋਸ਼ਿਸ਼ ਕਰ ਰਹੇ ਨੇ, ਉਹਨੇ ਨਹੀਂ ਵੇਖਿਆ, ਤੁਸੀਂ ਵੇਖ ਲਿਆ, ਟ੍ਰੇਨ ਆ ਰਹੀ ਹੈ, ਤੁਸੀਂ ਬਚਾ ਵੀ ਸਕਦੇ ਸੀ, ਹਜੇ ਉਹ ਦੂਰ ਸੀ, ਟ੍ਰੇਨ ਦੂਰ ਸੀ, ਤੁਸੀਂ ਬਚਾ ਸਕਦੇ ਸੀ, ਤੁਸੀਂ ਉਹਨੂੰ ਬਚਾਇਆ ਨਹੀਂ ਤੇ ਬਾਅਦ ਵਿੱਚ ਤੁਹਾਡੇ ਰੌਲਾ ਪਾਉਣ ਦਾ ਕੋਈ ਅਰਥ ਹੈ? ਕੋਈ ਬੱਚੇ ਗਲੀ ਦੇ ਅੰਦਰ ਖੇਡ ਰਹੇ ਨੇ, ਕੋਈ ਕਾਰ ਜਾਂ ਬੱਸ ਕੰਟਰੋਲ ਤੋਂ ਬਾਹਰ ਹੋ ਕੇ ਆ ਰਹੀ ਹੈ, ਤੁਹਾਨੂੰ ਲੱਗ ਰਿਹਾ ਵੀ ਬੱਚਿਆਂ ਦੇ ਉੱਤੇ ਨਾ ਚੜ੍ਹ ਜਾਏ, ਬੱਚਿਆਂ ਨੂੰ ਕੁਚਲ ਨਾ ਦੇਵੇ, ਤੁਸੀਂ ਦੂਰੋਂ ਵੇਖ ਰਹੇ ਹੋ, ਬੱਚਿਆਂ ਨੂੰ ਬਚਾ ਸਕਦੇ ਸੀ ਪਰ ਬਚਾਇਆ ਨਹੀਂ, ਪਰ ਬਾਅਦ ਵਿੱਚ ਰੌਲਾ ਪਾਈ ਜਾਓ ਜੀ ਮੈਂ ਤੈਨੂੰ ਦੂਰੋਂ ਵੇਖਿਆ ਸੀ, ਇਹ ਕੰਟਰੋਲ ਤੋਂ ਬਾਹਰ ਸੀ, ਤੇ ਉਹ ਡਰਾਈਵਰ ਕਵੇ ਵੀ ਬ੍ਰੇਕ ਫੇਲ ਹੋ ਗਈ ਸੀ, ਤੇ ਜੇ ਕੋਲ ਖਲੋਤਾ ਸ਼ਖਸ ਇਹ ਗੱਲ ਕਵੇ ਵੀ ਤੂੰ ਬੱਚੇ ਬਚਾਏ ਕਿਉਂ ਨਹੀਂ, ਉਹ ਮੇਰਾ ਤੇ ਧਿਆਨ ਜੀ ਉੱਧਰ ਸੀ। ਤੁਹਾਡੀ ਬਾਅਦ ਵਿੱਚ ਗੱਲ ਕੀਤੀ ਦਾ ਕੋਈ ਅਰਥ ਰਹਿ ਜਾਂਦਾ? ਮੈਂ ਇੱਕ ਹੋਰ ਗੱਲ ਕਰ ਦੇਣਾ, ਮੰਨ ਲਓ ਵੀ ਤੁਸੀਂ ਕਿਧਰੇ ਟੈਂਟ ਬੁੱਕ ਕੀਤਾ ਹੋਵੇ, ਕੈਟਰਿੰਗ ਵਾਲਾ ਬੁੱਕ ਕੀਤਾ ਹੋਵੇ, ਵਿਆਹ ਦੀ ਤਰੀਕ ਉਹਨੂੰ ਲਿਖਾਈ ਹੋਵੇ, ਜਗ੍ਹਾ ਲਿਖਾਈ ਹੋਵੇ, ਉਹ ਉਸ ਦਿਨ ਉਸ ਸਮੇਂ ਦੇ ਉੱਤੇ ਉੱਥੇ ਆਉਣਾ ਭੁੱਲ ਜਾਏ, ਤੁਸੀਂ ਦਿਨ ਦੇ ਦਿਨ ਕਾਲ ਕਰੋ ਵੀ ਤੂੰ ਆਇਆ ਹੀ ਨਹੀਂ, ਟੈਂਟ ਲਾਉਣਾ ਸੀ ਲਾਇਆ ਹੀ ਨਹੀਂ, ਕੈਟਰਿੰਗ ਦਾ ਕੰਮ ਕਰਨਾ ਸੀ ਕੀਤਾ ਹੀ ਨਹੀਂ। ਉਹ ਕਵੇ ਜੀ ਮੈਨੂੰ ਤੇ ਯਾਦ ਨਹੀਂ ਰਿਹਾ, ਮੈਂ ਭੁੱਲ ਗਿਆ, ਅੱਛਾ ਇੱਦਾਂ ਕਰੋ ਮੈਂ ਅੱਜ ਤੋਂ ਤਿੰਨ ਦਿਨ ਬਾਅਦ ਆ ਜਾਵਾਂ, ਤੇ ਉਹਦੇ ਤਿੰਨ ਦਿਨ ਬਾਅਦ ਆਉਣ ਦਾ ਕੋਈ ਅਰਥ ਬਚਦਾ ਹੈ? ਤੁਸੀਂ ਅੱਜ ਪੈਲਸ ਕੀਤਾ ਹੋਵੇ ਅੱਜ ਦੇ ਦਿਨ ਵਾਸਤੇ, ਤੇ ਉਹ ਕਹੇ ਜੀ ਮੈਂ ਭੁੱਲ ਗਿਆ ਸੀ ਬੁੱਕ ਕਰਨਾ ਤੇ ਅੱਜ ਤੇ ਕਿਸੇ ਹੋਰ ਦਾ ਬੁੱਕ ਹੈ, ਤੁਸੀਂ ਪਰਸੋਂ ਆ ਜਿਓ, ਕੱਲ੍ਹ ਆ ਜਿਓ, ਚੌਥੇ ਆ ਜਿਓ, ਕੋਈ ਅਰਥ ਬਚਦਾ ਇਹਨਾਂ ਗੱਲਾਂ ਦਾ? ਸਮਾਂ ਨਿਕਲ ਜਾਣ ਤੋਂ ਬਾਅਦ ਕੀਤੀ ਹੋਈ ਹੈਲਪ, ਕੀਤਾ ਹੋਇਆ ਕੰਮ, ਉਹ ਨਾ ਕੰਮ ਰਹਿੰਦਾ ਹੈ ਨਾ ਹੈਲਪ ਰਹਿੰਦੀ ਹੈ ਜਿਹੜਾ ਸਮਾਂ ਨਿਕਲ ਜਾਏ। ਤੇ ਸਮਾਂ ਨਿਕਲ ਜਾਣ ਤੋਂ ਬਾਅਦ ਬੋਲਿਆ ਹੋਇਆ ਸੱਚ ਵੀ ਸੱਚ ਨਹੀਂ ਰਹਿੰਦਾ। ਮੈਂ ਬੜੀ ਵਾਰ ਲੋਕਾਂ ਨੂੰ ਵੇਖਿਆ ਹੈ, ਦੁਨੀਆ ਦੇ ਅੰਦਰ ਧਾਂਦਲੀ ਏ, ਰਿਸ਼ਵਤਖੋਰੀ ਏ, ਧਰਮ ਦੇ ਅੰਦਰ, ਸਮਾਜ ਨੀਤੀ ਦੇ ਅੰਦਰ, ਰਾਜਨੀਤੀ ਦੇ ਅੰਦਰ।
ਪਰ ਜਿੱਥੇ ਬੋਲਣ ਦਾ ਸਮਾਂ ਹੁੰਦਾ ਹੈ ਨਾ, ਐਨ ਦੁਬਕ ਜਾਣਗੇ ਕਿ ਮੈਂ ਕਿਉਂ ਬੋਲਾਂ, ਜੇ ਬੋਲੇ ਤੇ ਫਲਾਣਾ ਬੋਲੇ, ਬੁਰਾ ਬਣੇ ਫਲਾਣਾ ਬਣੇ, ਕੋਈ ਜੇ ਕਸ਼ਟ ਆਵੇ ਤੇ ਦੂਜੇ ਤੇ ਆਵੇ। ਤੁਸੀਂ ਹੈਲਪ ਕਰਨੀ ਤੇ ਕੀ ਸੀ, ਤੁਸੀਂ ਹਾਮੀ ਭਰਨ ਲਈ ਵੀ ਤਿਆਰ ਨਹੀਂ ਹੁੰਦੇ। ਤੇ ਬਾਅਦ ਵਿੱਚ ਇਹ ਗੱਲਾਂ ਕਰਨ ਦਾ ਕੀ ਅਰਥ ਬਚਦਾ ਹੈ ਵੀ ਸਮਾਜ ਵਿੱਚ ਬੇਈਮਾਨੀ ਬੜੀ ਹੈ, ਧੋਖਾਧੜੀ ਬੜੀ ਹੈ, ਧਰਮ ਨੀਤੀ ਵੀ ਭ੍ਰਿਸ਼ਟ ਹੋ ਕੇ ਰਹਿ ਗਈ, ਅਕਾਲ ਤਖਤ ਦੇ ਜਥੇਦਾਰਾਂ ਤੱਕ ਇਦਾਂ ਹੀ ਕੰਮ ਚੱਲ ਰਿਹਾ ਹੈ। ਬਾਅਦ ਵਿੱਚ ਤੁਹਾਡੇ ਬੋਲਣ ਦਾ ਕੋਈ ਅਰਥ ਰਹਿ ਜਾਂਦਾ? ਜੇ ਇੱਕ ਸੁਰ ਹੋ ਕੇ ਬੋਲੋ ਤੇ ਸਾਰੇ ਬੋਲੋ ਤੇ ਅਸਰ ਪਏਗਾ, ਜੇ ਨਾ ਬੋਲੋ ਤੇ ਤੁਹਾਡੇ ਬੋਲਣ ਦਾ ਕਮਰੇ ਵਿੱਚ ਬਹਿ ਕੇ, ਕਿਸੇ ਦੋ ਚਾਰ ਸੱਜਣਾਂ ਦੀ ਮਹਿਫਲ ਵਿੱਚ ਬਹਿ ਕੇ ਬੋਲਣ ਦਾ ਕੋਈ ਅਰਥ ਨਹੀਂ ਰਹਿੰਦਾ। ਇਹਦਾ ਮੈਂ ਇੱਕ ਹੋਰ ਉਦਾਹਰਨ ਤੁਹਾਡੇ ਸਾਹਮਣੇ ਰੱਖ ਦਿਆਂ। ਭੁੱਖ ਲੱਗੀ ਹੋਵੇ ਕਿਸੇ ਬੰਦੇ ਨੂੰ ਡਾਢੀ, ਉਹਦੇ ਕੋਲ ਰੋਟੀ ਦਾ ਇੰਤਜ਼ਾਮ ਨਾ ਹੋਵੇ। ਇੱਕ ਵਿਗਿਆਨ ਦੇ ਅਕੋਰਡਿੰਗ ਤਿੰਨ ਕੁ ਦਿਨ ਬੰਦਾ ਰੋਟੀ ਤੋਂ ਬਿਨਾਂ ਜਿੰਦਾ ਰਹਿ ਸਕ ਚਾਲੀ ਕੁ ਦਿਨ ਬੰਦਾ ਰੋਟੀ ਤੋਂ ਬਿਨਾਂ ਜਿੰਦਾ ਰਹਿ ਸਕਦਾ ਹੈ ਤੇ ਤਿੰਨ ਕੁ ਦਿਨ ਪਾਣੀ ਤੋਂ ਬਿਨਾਂ ਜਿੰਦਾ ਰਹਿ ਸਕਦਾ। ਹੁਣ ਮੰਨ ਲਓ ਕੋਈ ਇਦਾਂ ਦੇ ਹਾਲਾਤ ਹੋ ਗਏ ਵੀ ਚਾਲੀ ਦਿਨ, ਮਹੀਨਾ, ਪੈਂਤੀ ਦਿਨ, ਪੰਤਾਲੀ ਦਿਨ ਬੀਤ ਗਏ, ਉਹਨੂੰ ਰੋਟੀ ਨਹੀਂ ਮਿਲੀ, ਉਹਦੇ ਪ੍ਰਾਣ ਨਿਕਲਦੇ ਹੋਣ, ਤੇ ਤੁਸੀਂ ਆਣ ਕੇ ਕਹੋ ਵੀ ਮੈਂ ਰੋਟੀ ਦੇ ਸਕਦਾ ਪਰ ਅੱਜ ਨਹੀਂ, ਅੱਜ ਤੋਂ ਇੱਕ ਮਹੀਨਾ ਬਾਅਦ ਲਿਆਵਾਂਗਾ, ਉਹਦਾ ਕੋਈ ਅਰਥ ਹੈ? ਅਗਰ ਤੇਰੇ ਥੈਲੇ ਵਿੱਚ ਰੋਟੀ ਹੈ, ਤੇਰੇ ਟਿਫਨ ਵਿੱਚ ਭੋਜਨ ਹੈ, ਤੂੰ ਅੱਜ ਉਹਨੂੰ ਅੱਧੀ ਰੋਟੀ ਦੇਂਗਾ ਤੇ ਅੱਧੀ ਰੋਟੀ ਉਹਦੀ ਜ਼ਿੰਦਗੀ ਬਚਾਉਣ ਵਾਸਤੇ ਸਹਾਇਕ ਹੋਏਗੀ। ਆਉਣ ਵਾਲੇ ਕੱਲ੍ਹ ਨੂੰ ਤੂੰ ਭੰਡਾਰ ਵੀ ਉਹਦੇ ਸਾਹਮਣੇ ਲਿਆ ਕੇ ਰੱਖ ਦੇਂਗਾ, ਉਹਦਾ ਵੀ ਕੋਈ ਅਰਥ ਨਹੀਂ। ਕਿਸੇ ਬੰਦੇ ਨੂੰ ਤਿੰਨ ਦਿਨ ਤੋਂ ਪਾਣੀ ਨਾ ਮਿਲਿਆ ਹੋਵੇ, ਪਿਆਸ ਦੇ ਨਾਲ ਉਹਦੀ ਜਾਨ ਨਿਕਲਣ ਵਾਲੀ ਹੋਵੇ, ਗਲਾ ਸੁੱਕਦਾ ਹੋਵੇ, ਜ਼ੁਬਾਨ ਤਾਲੂ ਦੇ ਨਾਲ ਲੱਗਦੀ ਹੋਵੇ ਤੇ ਤੁਹਾਡੇ ਕੋਲ ਹੋਵੇ ਪਾਣੀ ਦੀ ਬੋਤਲ, ਤੁਸੀਂ ਅੱਜ ਪਾਣੀ ਦੀ ਘੁੱਟ ਨਾ ਦੇ ਕੇ ਤੇ ਗੱਲ ਕਰੋ ਵੀ ਇਹ ਪਾਣੀ ਤੇ ਮੈਂ ਆਪਣੇ ਲਈ ਰੱਖਿਆ, ਵੀ ਮੈਂ ਜਾ ਰਿਹਾ ਸਫ਼ਰ ਤੇ ਤੇ ਮੈਨੂੰ ਵੀ ਤੇ ਤੇ ਲੱਗਣੀ ਹੈ ਨਾ, ਪਿਆਸ ਲੱਗਣੀ, ਪਰ ਮੈਂ ਤੈਨੂੰ ਕੱਲ੍ਹ ਨੂੰ ਪਾਣੀ ਲਿਆ ਕੇ ਦਿਆਂਗਾ। ਹੋ ਸਕਦਾ ਕੱਲ੍ਹ ਤੱਕ ਅਗਲਾ ਬਚੇ ਹੀ ਨਾ। ਤੁਹਾਡੇ ਕੱਲ੍ਹ ਪਾਣੀ ਲੈ ਕੇ ਆਉਣ ਦਾ ਅਰਥ ਬਚਦਾ? ਜੇ ਮੌਕੇ ਤੇ ਤੁਸੀਂ ਉਹਨੂੰ ਦੋ ਘੁੱਟਾਂ ਪਾਣੀ ਵੀ ਦਿੱਤਾ ਹੁੰਦਾ ਤੇ ਹੋ ਸਕਦਾ ਉਹ ਚੌਵੀ ਘੰਟੇ ਵਾਸਤੇ ਹੋਰ ਜੀਣ ਵਾਸਤੇ ਤਿਆਰ ਹੋ ਜਾਂਦਾ, ਉਹਨੂੰ ਜ਼ਿੰਦਗੀ ਮਿਲ ਜਾਂਦੀ। ਇੱਕ ਹੋਰ ਗੱਲ ਕਰ ਦਿੰਦਾ, ਕੋਈ ਬੰਦਾ ਬਿਮਾਰ ਹੋਵੇ ਤੇ ਉਹਨੂੰ ਅੱਜ ਹੀ ਡਾਕਟਰ ਦੇ ਕੋਲ ਲੈ ਕੇ ਜਾਣਾ ਜ਼ਰੂਰੀ ਹੋਵੇ, ਦਵਾਈ ਦੇਣਾ ਜ਼ਰੂਰੀ ਹੋਵੇ, ਤੁਸੀਂ ਕਹੋ ਜੀ ਅੱਜ ਤੇ ਮੇਰੇ ਕੋਲ ਸਮਾਂ ਨਹੀਂ ਹੈ, ਪਰ ਮੈਂ ਇੱਕ ਮਹੀਨੇ ਬਾਅਦ ਦਵਾਈ ਦਵਾ ਸਕਦਾ, ਉਹਦਾ ਕੀ ਅਰਥ ਹੈ? ਉਹ ਬਚੇਗਾ ਵੀ ਜਾਂ ਨਹੀਂ ਬਚੇਗਾ? ਦਸ ਦਿਨ ਬਾਅਦ ਆਵਾਂਗਾ, ਹਫ਼ਤੇ ਬਾਅਦ ਆਵਾਂਗਾ, ਚਾਰ ਦਿਨ ਬਾਅਦ ਆਵਾਂਗਾ, ਮੈਂ ਡਾਕਟਰ ਕੋਲ ਲੈ ਜਾਵਾਂਗਾ, ਉਹਦਾ ਕੋਈ ਅਰਥ ਬਚਦਾ ਹੈ? ਤੁਹਾਨੂੰ ਦਿਸਦਾ ਹੈ ਵੀ ਇਹ ਕੰਢੇ ਦੇ ਉੱਤੇ ਖਲੋਤਾ ਹੈ, ਤੁਹਾਨੂੰ ਦਿਸਦਾ ਇਹ ਜਾਣ ਵਾਲਾ ਹੈ, ਇਹਨੂੰ ਹੈਲਪ ਦੀ ਲੋੜ ਹੈ, ਡਾਕਟਰ ਦੀ ਲੋੜ ਹੈ, ਦਵਾਈ ਦੀ ਲੋੜ ਹੈ। ਤੁਸੀਂ ਅੱਜ ਤੇ ਦਵਾ ਨਹੀਂ ਰਹੇ, ਜਦ ਕਿ ਦਵਾ ਸਕਦੇ ਸੀ, ਉਹਦੀ ਹੈਲਪ ਕਰ ਸਕਦੇ ਸੀ, ਪਰ ਨਹੀਂ ਕੀਤੀ। ਤੇ ਚਾਰ ਦਿਨ ਬਾਅਦ ਵਿੱਚ ਆਣ ਕੇ ਹੈਲਪ ਕੀਤੀ ਦਾ ਭਾਈ ਕੋਈ ਅਰਥ ਨਹੀਂ ਬਚਦਾ। ਹੈਲਪ ਦੀ ਉਦੋਂ ਲੋੜ ਹੈਲਪ ਦੀ ਉਦੋਂ ਹੀ ਕਦਰ ਜਦੋਂ ਉਹਨੂੰ ਲੋੜ ਹੈ, ਤੇ ਜਦੋਂ ਲੋੜ ਨਾ ਰਹੀ ਤੇ ਫਿਰ ਉਹਦਾ ਅਰਥ ਵੀ ਕੀ ਬਚਦਾ ਹੈ। ਮੰਨ ਲਓ ਵੀ india ਜਾਣਾ ਹੋਵੇ ਤੇ ਤੁਹਾਡੀ ਕੋਈ ਐਮਰਜੈਂਸੀ ਹੋਵੇ, ਪਿੱਛੇ ਪਰਿਵਾਰ ਨੇ, ਭਰਾ ਹੈ, ਕੁਟੰਬ ਕਬੀਲਾ ਹੈ ਸਾਰਾ, ਕੋਈ ਵੀ ਹੈਪਨ ਹੋਇਆ ਹੋਵੇ, ਤੁਹਾਨੂੰ ਅੱਜ ਜਾਣਾ ਜ਼ਰੂਰੀ ਹੈ। ਤੁਸੀਂ ਕਾਲ ਲਾਈ, ਫੋਨ ਕੀਤਾ, ਅੱਜ ਟਿਕਟ ਮਿਲੀ ਤੁਹਾਨੂੰ ਦੋ ਹਜ਼ਾਰ ਡਾਲਰ ਦੀ, ਤੇ ਉਹ ਇਹ ਗੱਲ ਕਵੇ ਵੀ ਜੇ ਤੂੰ ਇਹੀ ਟਿਕਟ ਇੱਕ ਮਹੀਨੇ ਬਾਅਦ ਲਏਗਾ ਤੇ ਮੈਂ ਤੈਨੂੰ ਪੰਜ ਸੌ ਡਾਲਰ ਦੀ ਦੇ ਸਕਦਾ। ਹੁਣ ਤੁਸੀਂ ਦੋ ਹਜ਼ਾਰ ਖਰਚਣਾ ਸਹੀ ਸਮਝਦੇ ਹੋ ਜਾਂ ਪੰਜ ਸੌ ਖਰਚਣਾ ਸਹੀ ਸਮਝਦੇ ਹੋ? ਤੁਸੀਂ ਇਹ ਗੱਲ ਕਹੋਗੇ ਵੀ ਠੀਕ ਹੈ ਪੰਜ ਸੌ, ਤੇ ਉੱਥੇ ਜਾ ਕੇ ਤਰਕ ਦਿਓ, ਵੇਖੋ ਜੀ ਮੈਂ ਆ ਤੇ ਜਾਣਾ ਸੀ, ਟਿਕਟਾਂ ਬੜੀਆਂ ਮਹਿੰਗੀਆਂ ਸੀ, ਮੈਂ ਤਾਂ ਨਹੀਂ ਆਇਆ, ਦੋ ਹਜ਼ਾਰ ਦੀ ਟਿਕਟ ਮਿਲਦੀ ਸੀ। ਜਿੰਨੇ ਵੀ ਸੁਣਨ ਵਾਲੇ ਹੋਣਗੇ ਉਹ ਸਾਰੇ ਦੇ ਸਾਰੇ ਤੁਹਾਨੂੰ ਲੱਜਿਤ ਕਰਨਗੇ, ਤੁਹਾਨੂੰ ਲੱਜਿਤ ਹੋਣਾ ਪਏਗਾ, ਕਿਉਂਕਿ ਮੌਕੇ ਤੇ ਜਦੋਂ ਪਹੁੰਚਣ ਦੀ ਲੋੜ ਸੀ ਸੱਜਣਾ, ਉਦੋਂ ਨਹੀਂ ਪਹੁੰਚਿਆ। ਹੁਣ ਇੱਥੇ ਆਣ ਕੇ ਨਾ ਮੈਨੂੰ ਭਗਤ ਨਾਮਦੇਵ ਸਾਹਿਬ ਜੀ ਦਾ ਇੱਕ ਬਚਨ ਚੇਤੇ ਆ ਜਾਂਦਾ ਹੈ। ਭਗਤ ਜੀ ਨਾ ਆਪਣੇ ਮਨ ਦੇ ਅੰਦਰੋਂ ਇੱਕ ਵਲਵਲਾ ਜਿਹਾ ਜ਼ਾਹਰ ਕਰਦੇ ਨੇ। ਉਹ ਕਹਿੰਦੇ ਨੇ, ਆਲਾਵੰਤੀ ਇਹ ਪਰਮ ਜੋ ਹੈ ਮੁਝ ਉੱਪਰ ਸਭ ਕੋਪਲਾ, ਕਿ ਹੇ ਖੁਦਾ, ਇਹ ਜਿੰਨੇ ਵੱਡਿਆਂ ਵੱਡਿਆਂ ਘਰਾਂ ਵਾਲੇ, ਵੱਡੀਆਂ ਜਾਤਾਂ ਵਾਲੇ ਨਾ ਮੇਰੇ ਤੇ ਕ੍ਰੋਧ ਕਰਦੇ ਨੇ। ਭਗਤ ਨਾਮਦੇਵ ਸਾਹਿਬ ਜੀ ਦੇ ਅੰਦਰ ਦਾ ਵਲਵਲਾ। ਸੂਦ ਸੂਦ ਕਰ ਮਾਰ ਉਠਾਇਓ ਕਹਾਂ ਕਰੋ ਬਾਪ ਬੀਠਲਾ। ਉਹ ਕਹਿੰਦੇ ਨੇ ਮੈਨੂੰ ਸ਼ੁੱਧਰ ਸ਼ੁੱਧਰ ਕਹਿ ਕੇ ਜਗ੍ਹਾ ਤੋਂ ਉਠਾ ਦਿੰਦੇ ਨੇ, ਮੰਦਰ ਚੋਂ ਉਠਾ ਦਿੰਦੇ ਨੇ, ਮਜਲਸ ਵਿੱਚੋਂ ਉਠਾ ਦਿੰਦੇ ਨੇ। ਹੇ ਮੇਰੇ ਬਾਪ ਬੀਠਲ, ਪ੍ਰਮਾਤਮਾ ਨਿਰੰਕਾਰ ਖੁਦਾ, ਮੈਂ ਕੀ ਕਰਾਂ? ਆਪਣੇ ਮਨ ਦਾ ਵਲਵਲਾ ਜ਼ਾਹਰ ਕਰ ਰਹੇ ਨੇ। ਤੇ ਫਿਰ ਨਾ ਇੱਕ ਮਿੱਠਾ ਜਿਹਾ ਨਾਲ ਲੱਗਦਾ ਰੱਬ ਦੇ ਉੱਤੇ ਉਹ ਸ਼ਿਕਵਾ ਵੀ ਕਰਦੇ ਨੇ। ਉਹ ਕਹਿੰਦੇ ਨੇ, ਮੂਏ ਹੁਏ ਜੋ ਮੁਕਤ ਦਿਓਗੇ ਮੁਕਤ ਨਾ ਜਾਣੇ ਕੋਇਲਾ। ਜੇ ਮੈਂ ਮਰ ਹੀ ਗਿਆ ਤੇ ਮਰਨ ਤੋਂ ਬਾਅਦ ਤੂੰ ਮੁਕਤੀ ਲੈ ਕੇ ਆ ਵੀ ਜਾਏ ਤੇ ਫਿਰ ਉਹ ਮੁਕਤੀ ਦੇਣ ਦਾ ਅਰਥ ਕੀ ਹੋਇਆ? ਫਿਰ ਇੱਥੇ ਇੱਕ ਮੈਨੂੰ ਪੰਕਤੀ ਹੋਰ ਚੇਤੇ ਆ ਰਹੀ ਏ। ਉਹ ਪੰਕਤੀ ਸ਼ਾਇਦ ਮੈਂ ਸ਼ੁੱਧ ਨਾ ਬੋਲ ਪਾਵਾਂ, ਵੇਖ ਲਿਓ ਐਪ ਦੇ ਅੰਦਰੋਂ। ਕਹਿੰਦੇ ਨੇ, ਡੂਬ ਮੂਵੇ ਨੌਕਾ ਮਿਲੇ ਫਿਰ ਕਾਹੇ ਚੜਾਵੋ। ਡੁੱਬ ਕੇ ਮਰ ਹੀ ਗਏ, ਸਾਗਰ ਦੇ ਅੰਦਰ ਚੜ੍ਹੇ ਹੋਏ ਦਰਿਆ ਦੇ ਅੰਦਰ ਡੁੱਬ ਰਹੇ ਸੀ, ਨਾਵ ਵਾਲਾ ਖਲੋਤਾ ਸੀ ਕੋਲ, ਉਹ ਆ ਸਕਦਾ ਸੀ, ਤੁਹਾਨੂੰ ਬਚਾ ਸਕਦਾ ਸੀ, ਪਰ ਆਇਆ ਨਹੀਂ। ਮੁੱਛਾਂ ਨੂੰ ਤਾਅ ਦੇ ਕੇ ਕੰਢੇ ਤੇ ਬੈਠਾ ਰਿਹਾ, ਤੁਹਾਡੇ ਡੁੱਬਣ ਦੀ ਇੰਤਜ਼ਾਰ ਕਰਦਾ ਰਿਹਾ। ਤੇ ਜੇ ਡੁੱਬ ਕੇ ਮਰ ਹੀ ਗਏ ਤੇ ਉਹ ਨਾਵ ਲੈ ਕੇ, ਬੇੜੀ ਲਾ ਕੇ ਲੈ ਕੇ ਤੁਹਾਡੀ ਲਾਸ਼ ਕੱਢਣ ਲਈ ਆ ਵੀ ਗਿਆ ਤੇ ਉਹਦਾ ਅਰਥ ਕੀ ਹੋਇਆ? ਡੂਬ ਮੂਵੇ ਨੌਕਾ ਮਿਲੇ ਫਿਰ ਕਾਹੇ ਚੜਾਵੋ। ਤੋ ਜਦੋਂ ਡੁੱਬ ਕੇ ਮਰ ਗਏ, ਨਾਵ ਦਾ ਕੋਈ ਅਰਥ ਨਹੀਂ, ਭੁੱਖ ਨਾਲ ਮਰ ਗਏ ਰੋਟੀ ਦਾ ਕੋਈ ਅਰਥ ਨਹੀਂ, ਪਿਆਸ ਨਾਲ ਮਰ ਗਏ ਪਾਣੀ ਦਾ ਕੋਈ ਅਰਥ ਨਹੀਂ।
ਜਦੋਂ ਕਿਸੇ ਤਰ੍ਹਾਂ ਦੀ ਤੁਸੀਂ ਕੋਈ ਹੈਲਪ ਕਰ ਸਕਦੇ ਸੀ, ਉਹ ਮਦਦ ਸਮੇਂ ਸਿਰ ਨਹੀਂ ਕੀਤੀ ਤੇ ਬਾਅਦ ਵਿੱਚ ਕੀਤੀ ਦਾ ਕੋਈ ਅਰਥ ਨਹੀਂ। ਸਾਰੇ ਨਿਚੋੜ ਦਾ ਇੱਕੋ ਹੀ, ਸਾਰੀ ਗੱਲਬਾਤ ਦਾ ਨਿਚੋੜ ਇੱਕੋ ਹੀ ਹੈ, ਤੱਤ ਇੱਕੋ ਹੀ ਹੈ। ਭਾਈ, ਜੇ ਸਮੇਂ ਦੇ ਉੱਤੇ ਸੱਚ ਬੋਲਿਆ ਨਾ ਤੇ ਤੁਹਾਡੇ ਬਾਅਦ ਵਿੱਚ ਬੋਲੇ ਹੋਏ ਸੱਚ ਦਾ ਵੀ ਕੋਈ ਅਰਥ ਨਹੀਂ। ਜੋ ਕੌਮ ਦੇ ਅੰਦਰ ਚੱਲ ਰਿਹਾ ਹੈ, ਦੇਸ਼ ਦੇ ਅੰਦਰ ਚੱਲ ਰਿਹਾ ਹੈ, ਅਕਾਲ ਤਖਤ ਤੱਕ ਸਭ ਜੋ ਤੁਸੀਂ ਵੇਖ ਰਹੇ ਹੋ ਤੇ ਜਿਹੜੇ ਜਿਹੜੇ ਲੋਕ ਸਮਝਦੇ ਨੇ, ਜਾਣਦੇ ਨੇ ਵੀ ਧਾਂਦਲੀ ਇਦਾਂ ਚੱਲ ਰਹੀ ਹੈ, ਇਦਾਂ ਇਦਾਂ ਰਾਜਨੀਤੀ ਚੱਲ ਰਹੀ ਹੈ, ਰਾਜਨੀਤੀ ਚਲਾਈ ਜਾ ਰਹੀ ਹੈ, ਤੁਸੀਂ ਸੱਚ ਨਾ ਬੋਲੋ, ਦੁਬਕ ਕੇ ਬੈਠੇ ਰਹੋ, ਫਲਾਣਾ ਬੋਲੇ ਫਲਾਣਾ ਬੋਲੇ, ਇਹ ਨਹੀਂ, ਸਾਰੇ ਬੋਲੋ। ਇੱਕ ਮੈਂ ਉਦਾਹਰਨ ਹੋਰ ਦੇ ਦਿੰਦਾ। ਅਜਗਰ ਮਰਿਆ ਪਿਆ ਹੋਵੇ ਨਾ, ਸੱਪ ਮਰਿਆ ਪਿਆ ਹੋਵੇ, ਵੱਡਾ ਵਜ਼ਨਦਾਰ ਸੱਪ, ਉਹਨੂੰ ਇੱਕ ਦੋ ਕੀੜਾ ਆਣ ਕੇ ਖਾਣਾ ਤੇ ਸ਼ੁਰੂ ਕਰ ਦਿੰਦੇ ਨੇ, ਪਰ ਧੂ ਕੇ ਦੂਰ ਨਹੀਂ ਲਿਜਾ ਸਕਦੇ। ਪਰ ਤੁਸੀਂ ਕਦੇ-ਕਦੇ ਵੇਖਿਆ ਹੋਵੇਗਾ ਮਰੇ ਸੱਪ ਨੂੰ ਸੈਂਕੜਿਆਂ ਦੀ ਗਿਣਤੀ ਦੇ ਅੰਦਰ ਕੀੜੇ ਚੰਬੜ ਜਾਂਦੇ ਨੇ ਤੇ ਸਹਿਜੇ ਸਹਿਜੇ ਸੱਪ ਨੂੰ ਧੂੰਦੇ ਧੂੰਦੇ ਉਹ ਆਪਣੀ ਭੌਣ ਵੱਲ ਲੈ ਕੇ ਚਲੇ ਜਾਂਦੇ ਨੇ। ਜਿੱਧਰ ਕੀੜਿਆਂ ਦੀ ਖੁੱਡ ਹੁੰਦੀ ਹੈ ਨਾ, ਕੀੜਿਆਂ ਦੀ ਭੌਣ ਹੁੰਦੀ, ਉਧਰ ਨੂੰ ਲੈ ਕੇ ਖਿੱਚ ਕੇ ਚਲੇ ਜਾਂਦੇ ਨੇ। ਪਰ ਇਕੱਲਾ ਕੀੜਾ ਨਹੀਂ, ਬਹੁਤੇ। ਤੁਸੀਂ ਬਹੁਤ ਸਾਰੇ ਲੋਕ ਸੱਚ ਬੋਲਣਾ ਸ਼ੁਰੂ ਕਰੋ। ਤੁਸੀਂ ਕਿਉਂ ਕਹਿੰਦੇ ਹੋ ਵੀ ਸੱਚ ਸੱਚ ਬੋਲਣ ਦਾ ਕੋਈ ਅਸਰ ਨਹੀਂ ਹੋਣਾ? ਹੋਣਾ ਹੈ, ਹੋਣਾ ਹੈ, ਪਰ ਜੇ ਬੋਲੋਗੇ ਤਾਂ ਇਮਾਨਦਾਰੀ ਦੇ ਨਾਲ ਬੋਲੋਗੇ ਤਾਂ, ਨਹੀਂ ਤੇ ਪਖੰਡ ਵੀ ਵਧੇਗਾ, ਭ੍ਰਿਸ਼ਟਪੁਣਾ ਵੀ ਵਧੇਗਾ, ਜੋ ਅੱਜ ਤੁਸੀਂ ਵੇਖ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।